ਆਹ ਸੈੱਲ ਉੱਧਰ ਲੈ ਜਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ। ਹਾਂਜੀ, ਆਪਾਂ ਸ਼ਾਮ ਦੀ ਦਾਲ ਬਣਾਉਣ ਲੱਗੇ ਹਾਂ। ਮੈਂ ਬਣਾਉਂਗੀ ਅੱਜ ਮੂੰਗੀ ਮਸਰੀ। ਹਾਂਜੀ, ਆਹ ਇੱਕ ਬੜੀ ਕੌਲੀ, ਇੱਕ ਬੜੀ ਕੌਲੀ ਮੂੰਗੀ ਮਸਰੀ ਦੀ ਲੈ ਲਈ ਹੈ ਜੀ। ਕੁੱਕਰ ਆਪਣਾ ਧਰਿਆ ਹੋਇਆ, ਪਾਣੀ ਮੈਂ ਕਿਹਾ ਥੋੜ੍ਹਾ ਜਿਹਾ ਮੱਚ ਜਾਵੇ, ਫਿਰ ਪਾਉਂਦੀ ਹਾਂ ਤੇਲ। ਹਾਂਜੀ, ਹੁਣ ਆਪਾਂ ਤੇਲ ਪਾ ਲਾਂਗੇ ਪਹਿਲਾਂ। ਹਾਂਜੀ, ਇਹਦੇ 'ਚ ਬਣਾਵਾਂਗੇ ਆਪਾਂ ਚੌਲ। ਅੱਜ ਮੂੰਗੀ ਮਸਰੀ ਨਾਲ ਜੀ ਚੌਲ ਬਣਾਉਣੇ ਨੇ। ਹਾਂਜੀ, ਕੜਾਹੀ 'ਚ ਵੀ ਤੇਲ ਪਾਤਾ ਹੈ। ਹਾਂਜੀ, ਦਾਲ ਆਪਾਂ ਦੋ ਤਿੰਨ ਵਾਰੀ ਪਾਣੀ ਨਾਲ ਸਾਫ਼ ਕਰ ਲਈ ਆ, ਧੋ ਲਈ ਆ। ਹਾਂਜੀ, ਹੁਣ ਜੀਰਾ ਪਾ ਦਾਂਗੇ। ਹਾਂਜੀ, ਇਕੱਲਾ ਜੀਰਾ ਹੀ ਪਾਇਆ ਮੈਂ ਅਤੇ ਪਿਆਜ਼ ਤਲ ਪਿਆਜ਼ ਦਾ ਤੜਕਾ ਮੈਂ ਕਿਹਾ ਮੈਂ ਬਾਅਦ ਵਿੱਚ ਲਾ ਲਾਂਗੀ। ਲੂਣ ਪਾ ਦਾਂਗੇ ਜੀ। ਹਾਂਜੀ, ਹਲਦੀ ਪਾਤੀ ਆ, ਮਿਰਚ ਹੋ ਗਈ ਆ ਜੀ, ਥੋੜ੍ਹਾ ਜਿਹਾ ਗਰਮ ਮਸਾਲਾ ਪਾ 'ਚ ਦਾਲ ਪਾ ਦਾਂਗੇ। ਹਾਂਜੀ, ਆਹ ਡੇਢ ਗਲਾਸ ਆਪਾਂ ਨੇ ਚੌਲਾਂ ਦਾ ਲੈ ਲਿਆ ਇਹ ਵਾਲਾ। ਜੀਰਾ ਪਾਤਾ ਇਹਦੇ 'ਚ। ਹੁਣ ਚੌਲ ਪਾ ਦਾਂਗੇ ਜੀ। ਤਿੰਨ ਗਲਾਸ ਆਪਾਂ ਪਾਣੀ ਦੇ ਪਾ ਲਾਂਗੇ ਜੀ, ਡੇਢ ਗਲਾਸ ਹੈਗਾ ਚੌਲਾਂ ਦਾ। ਹਾਂਜੀ, ਚੌਲਾਂ 'ਚ ਹੁਣ ਲੂਣ ਪਾ ਲਾਂਗੇ, ਫਿਰ ਇਹਨੂੰ ਢੱਕ ਦਾਂਗੇ ਜੀ। ਕੁੱਕਰ ਨੂੰ, ਦਾਲ ਨੂੰ ਵੀ ਉਬਾਲੀ ਆ ਰਹੀ ਆ, ਕੁੱਕਰ ਦਾ ਢੱਕਣ ਲਾ ਦਾਂਗੇ ਆਪਾਂ।
ਹਾਂਜੀ, ਕੁੱਕਰ ਦਾ ਢੱਕਣ ਲਾਤਾ। ਇੱਧਰ ਚੌਲ ਵੀ ਆਪਾਂ ਨੇ ਧਰਤੇ ਆ। ਹਾਂਜੀ, ਥੋੜ੍ਹੀਆਂ ਜਿਹੀਆਂ ਰੋਟੀਆਂ ਬਣਾ ਲਾਂਗੇ, ਥੋੜ੍ਹੇ ਜਿਹੇ ਚੌਲ ਬਣਾ ਲਏ ਨੇ। ਜਿਹਨੇ ਚੌਲ ਖਾਣੇ ਹੋਣਗੇ ਚੌਲ ਲੈ ਲੈਣਗੇ ਅਤੇ ਜਿਹਨੇ ਰੋਟੀ ਖਾਣੀ ਉਹ ਰੋਟੀ ਲੈ ਲੈਣਗੇ। ਬਸ ਇੱਕ ਸੀਟੀ ਵੱਜ ਗਈ ਹੈ ਜੀ। ਦੋ ਸੀਟੀਆਂ ਮਰਾ ਕੇ ਕੁੱਕਰ ਦੀ ਆਹ ਗੈਸ ਬੰਦ ਕਰ ਦਾਂਗੇ। ਹਾਂਜੀ, ਚੌਲ ਤਾਂ ਆਪਣੇ ਬਣ ਕੇ ਹੋ ਗਏ ਨੇ ਤਿਆਰ। ਦਾਲ ਦੇਖਦੇ ਹਾਂ ਆਪਾਂ ਕੁੱਕਰ ਖੋਲ੍ਹ ਕੇ ਵੀ ਬਣ ਗਈ ਆ। ਹਾਂਜੀ, ਦਾਲ ਵੀ ਬਣ ਗਈ ਆਪਣੀ, ਦਾਲ ਵੀ ਬਣ ਗਈ ਆ। ਹੁਣ ਲਾ ਲੈਂਦੇ ਹਾਂ ਤੜਕਾ ਇਹਨੂੰ। ਹਾਂਜੀ, ਘਿਓ ਪਾਇਆ ਹੋਇਆ ਮੇਰਾ, ਕੱਟੇ ਹੋਏ ਨੇ ਜੀ। ਆਪਾਂ ਹੁਣ ਮੂੰਗੀ ਮਸਰੀ ਦੀ ਦਾਲ ਨੂੰ ਤੜਕਾ ਲਾ ਲਾਂਗੇ। ਹਾਂਜੀ, ਬੱਚਿਆਂ ਨੂੰ ਕੱਢਤੀ ਆ, ਇਕੱਲੇ ਜੀਰੇ ਦਾ ਤੜਕਾ ਲਾਇਆ ਸੀ, ਫਿਰ ਪਿਆਜ਼ ਖਾਂਦੇ ਨਹੀਂ ਗੇ ਉਹ, ਤਾਂ ਕਰਕੇ ਉਹਨਾਂ ਨੂੰ ਕੱਢ ਕੇ ਰੱਖਤੀ ਆ। ਜਿਹੜੀ ਹੁਣ ਕੁੱਕਰ 'ਚ ਦਾਲ ਆ, ਉਹਨੂੰ ਆਪਾਂ ਤੜਕਾ ਲਾ ਲਾਂਗੇ ਜੀ। ਵਿੱਚ ਹਰੀ ਮਿਰਚ ਵੀ ਕੱਟ ਲਾਂਗੇ ਜੀ। ਵੈਸੇ ਲਾਲ ਮਿਰਚ ਪਾਈ ਹੋਈ ਜ਼ਿਆਦਾ ਨਾ ਹੋ ਜੇ, ਪਹਿਲਾਂ ਮੈਂ ਦੋ ਕਹਿੰਦੀ ਸੀ, ਹੁਣ ਇੱਕੋ ਹੀ ਪਾਵਾਂਗੇ ਆਪਾਂ। ਹਾਂਜੀ, ਆ ਧਨੀਆ ਏ, ਧਨੀਆ ਮੈਂ ਕਿਹਾ ਸਾਫ਼ ਕਰ ਲੈਂਦੇ ਹਾਂ, ਫਿਰ ਬਾਅਦ ਚੋਂ ਕੱਟ ਕੇ ਧਨੀਆ ਵੀ ਪਾ ਦਾਂਗੇ ਜੀ, ਜਦ ਨੂੰ ਤੜਕਾ ਤਿਆਰ ਹੁੰਦਾ ਏ। ਧਨੀਆ ਬਰੀਕ ਬਰੀਕ ਕੱਟ ਲਾਂਗੇ ਆਪਾਂ। ਹਾਂਜੀ, ਆਪਣੇ ਚੌਲ ਬਣ ਕੇ ਵੀ ਤਿਆਰ ਹੋ ਗਏ ਨੇ, ਦਾਲ ਵੀ ਆਪਣੀ ਜੀ ਬਣ ਗਈ ਆ। ਅੱਜ ਦੀ ਵੀਡੀਓ ਸੀਗੀ ਇੰਨੀ ਕੁ ਜੀ। ਜੇ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। Thank you.